ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਉਨੱਤੀ ਅਗਸਤ ਨੂੰ ਪੰਜਾਬ ਦੇ ਮੌਸਮ ਦੀ ਕਿ ਉਨੱਤੀ ਅਗਸਤ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੈ, ਕਿਵੇਂ ਰਹੇਗਾ ਪੰਜਾਬ ਦਾ ਮੌਸਮ। ਇਹ ਵੀਰੋ ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰੋ, ਕੱਲ੍ਹ ਤਕਰੀਬਨ ਅੱਧੀ ਕੁ ਰਾਤ ਤੋਂ ਬਾਅਦ ਹੀ ਪੰਜਾਬ ਦੇ ਵਿੱਚ ਇੱਕ ਸਿਸਟਮ ਇੰਟਰ ਹੋਇਆ, ਜੋ ਕਿ ਪੰਜਾਬ ਦੇ ਪੂਰਬੀ ਪਾਸਿਓਂ ਵੀਰੋ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ, ਕੁਛ ਏਰੀਆ ਵੀਰੋ ਰੂਪਨਗਰ ਹੋ ਗਿਆ, ਗੁਰਦਾਸਪੁਰ, ਪਠਾਨਕੋਟ ਵੀਰੋ ਇਹਨਾਂ ਖੇਤਰਾਂ ਤੋਂ ਲੈ ਕੇ ਲੁਧਿਆਣੇ ਤੱਕ ਦੇ ਭਾਗ, ਸੰਗਰੂਰ, ਮਲੇਰਕੋਟਲਾ, ਧੂਰੀ ਵੀਰੋ ਇਹਨਾਂ ਖੇਤਰਾਂ ਤੱਕ ਰਾਤ ਦੇ ਸਮੇਂ ਆਪਾਂ ਨੂੰ ਬਰਸਾਤ ਦੇਖਣ ਨੂੰ ਮਿਲੀ ਹੈ। ਤਕੜੀ ਗਰਜ ਚਮਕ ਹੋਈ ਹੈ, ਕਿਤੇ ਹਲਕਾ ਵੀਰੋ ਝੜੀ ਨੁਮਾ ਦੋ ਤਿੰਨ ਘੰਟੇ ਲਈ ਲਗਾਤਾਰ ਆਪਾਂ ਨਿਰੰਤਰ ਹਲਕਾ ਮੀਂਹ ਕਿਣਮਣ ਵੀ ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਵੀਰੋ ਆਉਂਦੇ ਤਕਰੀਬਨ ਤਿੰਨ ਚਾਰ ਘੰਟਿਆਂ ਤੱਕ ਵੀ ਹੋਰ ਫਿਲਹਾਲ ਮੀਂਹ ਦਾ ਮਾਹੌਲ ਵੀਰੋ ਚੱਲਦਾ ਰਹੇਗਾ। ਬਾਕੀ ਵੀਰੋ ਹੌਲੀ ਹੌਲੀ ਸਿਸਟਮ ਦਾ ਅਸਰ ਆਪਾਂ ਨੂੰ ਅੱਗੇ ਨੂੰ ਵੱਧਦਾ ਹੋਇਆ ਦਿਖਾਈ ਦੇਵੇਗਾ, ਜਿਵੇਂ ਕਿ ਵੀਰੋ ਪੰਜਾਬ ਦੇ ਇਸ ਤੋਂ ਅੱਗੇ ਅੱਗੇ ਮਾਝੇ ਦੇ ਖੇਤਰਾਂ ਤੱਕ ਵੀਰੋ ਇਹਦਾ ਸਿਸਟਮ ਦਾ ਅਸਰ ਆਪਾਂ ਨੂੰ ਆਉਂਦੇ ਦੋ ਤਿੰਨ ਘੰਟਿਆਂ ਦੇ ਬਾਅਦ ਦੇਖਣ ਨੂੰ ਮਿਲੇਗਾ, ਜੋ ਕਿ ਵੀਰੋ ਸਰਹੱਦੀ ਪੱਛਮੀ ਖੇਤਰ ਨੇ, ਜਿਵੇਂ ਕਿ ਆਪਾਂ ਲਾ ਲਓ ਫਿਰੋਜ਼ਪੁਰ, ਫਰੀਦਕੋਟ, ਕੋਟਕਪੂਰਾ ਵੀਰੋ ਇਹ ਖੇਤਰਾਂ ਤੱਕ, ਸ੍ਰੀ ਮੁਕਤਸਰ ਸਾਹਿਬ, ਜੋ ਕਿ ਵੀਰੋ ਅਕਸਰ ਬਰਸਾਤ ਤੋਂ ਵਾਂਝੇ ਰਹਿੰਦੇ ਨੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਵੀਰੋ ਥੋੜ੍ਹੀ ਮੋਟੀ ਆਉਂਦੇ ਦੋ ਚਾਰ ਘੰਟੇ ਬਾਅਦ ਵੀਰੋ ਇਹ ਬੱਦਲ ਪਹੁੰਚਣ ਦੀ ਉਮੀਦ ਆ, ਪਰ ਕੋਈ ਜ਼ਿਆਦਾ ਮੀਂਹ ਦੇ ਅਸਰ ਉਹਨਾਂ ਖੇਤਰਾਂ ਦੇ ਵਿੱਚ ਨਹੀਂ ਹੋਣਗੇ। ਜੋ ਕਿ ਵੀਰੋ ਪੰਜਾਬ ਦੇ ਦੱਖਣੀ ਭਾਗ ਨੇ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਇਹਨਾਂ ਖੇਤਰਾਂ ਦੇ ਵਿੱਚ ਵੀ ਵੀਰੋ ਸੰਘਣੀ ਬੱਦਲਵਾਈ ਆਪਾਂ ਨੂੰ ਸਵੇਰ ਤੋਂ ਲੈ ਕੇ ਤਕਰੀਬਨ ਦੁਪਹਿਰ ਦੇ ਸਮੇਂ ਤੱਕ ਵੀਰੋ ਆਵਾਜਾਈ ਕਰਦੀ ਦੇਖਣ ਨੂੰ ਮਿਲੇਗੀ ਤੇ ਆਉਂਦੇ ਜਾਂਦੇ ਬੱਦਲ ਵੀਰੋ ਕਿਸੇ ਕਿਸੇ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ, ਕਿਤੇ ਤੇਜ਼ ਛਰਾਟੇਦਾਰ ਮੀਂਹ ਥੋੜ੍ਹੇ ਸਮੇਂ ਲਈ, ਇੱਦਾਂ ਦੀਆਂ ਗਤੀਵਿਧੀਆਂ ਵੀਰੋ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ, ਜਾਂ ਹਲਕੀ ਕਿਣਮਿਣ ਵੀਰੋ ਕੁਛ ਲੰਬੇ ਸਮੇਂ ਤੱਕ ਆਪਾਂ ਨੂੰ ਪੰਜਾਬ ਦੇ ਕੁਛ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਹਵਾਵਾਂ ਵੀਰੋ ਜ਼ਿਆਦਾਤਰ ਪੂਰਬ ਦਿਸ਼ਾ ਤੋਂ ਹੀ ਦੇਖਣ ਨੂੰ ਚੱਲਦੀਆਂ ਦੇਖਣ ਨੂੰ ਮਿਲਣਗੀਆਂ। ਟੈਂਪਰੇਚਰ ਵੀਰੋ ਦਿਨ ਦੇ ਅੱਜ ਤਕਰੀਬਨ ਤੀਹ ਕੁ ਡਿਗਰੀ ਦੇ ਆਸ-ਪਾਸ ਹੀ ਰਹਿਣਗੇ, ਇੱਕ ਠੰਡ ਦਾ ਮਾਹੌਲ ਬਣਿਆ ਰਹੇਗਾ, ਕਿਉਂਕਿ ਪਿਛਲੇ ਤਿੰਨ ਚਾਰ ਦਿਨਾਂ ਤੋਂ ਵੀਰੋ ਪੰਜਾਬ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ, ਕਿਤੇ ਦਿਨ ਦੇ ਸਮੇਂ, ਕਿਤੇ ਰਾਤ ਦੇ ਸਮੇਂ। ਵੀਰੋ ਇਹ ਜੋ ਚੱਕਰਵਾਤੀ ਸਿਸਟਮ ਸੀ ਉਹਦਾ ਪ੍ਰਭਾਵ ਪੰਜਾਬ ਦੇ ਉੱਪਰ ਦੋ ਤਿੰਨ ਦਿਨ ਲੈ ਕੇ ਵੀਰੋ ਸਤਾਈ, ਅਠਾਈ, ਉਨੱਤੀ, ਅੱਜ ਤੀਸਰਾ ਦਿਨ ਸੋ ਵੀਰੋ ਚੱਲ ਰਿਹਾ। ਸੋ ਇਹਦੇ ਕਾਰਨ ਪੰਜਾਬ ਦੇ ਵਿੱਚ ਇੱਕ ਠੰਡ ਦਾ ਮਾਹੌਲ ਬਣਿਆ ਹੋਇਆ ਹੈ। ਅੱਜ ਵੀਰੋ ਦੁਪਹਿਰ ਤੱਕ ਪੰਜਾਬ ਦੇ ਉੱਪਰ ਦੀ ਸੰਘਣੀ ਬੱਦਲਵਾਈ ਆਵਾਜਾਈ ਕਰਦੀ ਰਹੇਗੀ। ਆਉਂਦੇ ਜਾਂਦੇ ਬੱਦਲ ਵੀਰੋ ਮੀਂਹ ਕਿਸੇ ਵੀ ਭਾਗ ਦੇ ਵਿੱਚ ਦੇ ਸਕਦੇ ਨੇ, ਕਿਉਂਕਿ ਮੀਂਹ ਦੀ ਸੰਭਾਵਨਾ ਵੀਰੋ ਫਿਲਹਾਲ ਦੁਪਹਿਰ ਤੱਕ ਬਣੀ ਹੋਈ ਹੈ। ਪਰ ਵੀਰੋ ਦੁਪਹਿਰ ਤੋਂ ਬਾਅਦ ਮੌਸਮ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੂੰ ਸੁਧਾਰ ਦੇਖਣ ਨੂੰ ਮਿਲੇਗਾ ਵੀਰੋ, ਕੋਈ ਵੱਡੇ ਮੀਂਹ ਦੇ ਅਸਰ ਦੁਪਹਿਰ ਤੋਂ ਬਾਅਦ ਦੇ ਸਮੇਂ ਵਿੱਚ ਵੀਰੋ ਨਹੀਂ ਹੋਣਗੇ। ਬਾਕੀ ਵੀਰੋ ਜੋ ਛੋਟੇ ਮੋਟੇ ਆਮ ਬੱਦਲ ਬਣਦੇ ਨੇ, ਅਚਾਨਕ ਬੱਦਲ ਬਣਦੇ ਨੇ ਗਰਜ ਚਮਕ ਵਾਲੇ ਵੀਰੋ, ਉਹਨਾਂ ਉਹ ਕਿਸੇ ਵੀ ਖੇਤਰ ਦੇ ਵਿੱਚ ਕੋਈ ਛੋਟੀ ਮੋਟੀ ਕਾਰਵਾਈ ਦੁਪਹਿਰ ਤੋਂ ਬਾਅਦ ਦੇ ਸਕਦੇ ਨੇ, ਪਰ ਕੋਈ ਜ਼ਿਆਦਾ ਵੱਡੇ ਮੀਂਹ ਦੇ ਅਸਰ ਵੀਰੋ ਦੁਪਹਿਰ ਤੋਂ ਬਾਅਦ ਨਹੀਂ ਹੋਣਗੇ। ਦੁਪਹਿਰ ਤੋਂ ਬਾਅਦ ਮੌਸਮ ਦੇ ਵਿੱਚ ਆਪਾਂ ਨੂੰ ਸੁਧਾਰ ਦੇਖਣ ਨੂੰ ਮਿਲੇਗਾ। ਸੋ ਵੀਰੋ ਕੱਲ੍ਹ ਤੀਹ ਅਗਸਤ ਤੇ ਅਗਲਾ ਵੀਰੋ ਪਰਸੋਂ ਦਿਨ, ਆਪਾਂ ਦੋ ਦਿਨ ਦੀ ਗੱਲ ਕਰੀਏ, ਪੰਜਾਬ ਦੇ ਮੌਸਮ ਦੇ ਵਿੱਚ ਕੁੱਲ ਮਿਲਾ ਕੇ ਵੀਰੋ ਆਪਾਂ ਨੂੰ ਸੁਧਾਰ ਹੀ ਦੇਖਣ ਨੂੰ ਮਿਲੇਗਾ। ਅੱਜ ਦੇ ਦਿਨ ਵੀਰੋ ਜੋ ਬਰਸਾਤ ਹੈ ਉਹ ਜਾਰੀ ਰਹਿ ਸਕਦੀ ਹੈ। ਬਾਕੀ ਵੀਰੋ ਜੇਕਰ ਸ਼ਾਮ ਦੀ ਵੀਡੀਓ ਦੇ ਵਿੱਚ ਆਪਾਂ ਨੂੰ ਕੋਈ ਹੋਰ ਅਚਾਨਕ ਮੌਸਮ ਦੁਪਹਿਰ ਤੋਂ ਬਾਅਦ ਬਦਲਦਾ ਤਾਂ ਉਹ ਸਾਰੀ ਜਾਣਕਾਰੀ ਲੈ ਕੇ ਆਪਾਂ ਹਾਜ਼ਰ ਹੋਵਾਂਗੇ। ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।